ਲਓ ਇਧਰਲੇ ਪਾਸੇ ਪੁਆਇੰਟ ਇਸ ਨੌਜਵਾਨ ਗੱਭਰੂ ਦਾ। ਆ ਸ਼ੰਕਰ ਏਅਰਲਾਈਨ ਦਾ ਜਹਾਜ਼ ਫੇਰ ਆ ਗਿਆ, ਇਹ ਲੱਦਿਆ ਹੀ ਜਾਂਦਾ ਔਰ ਲੱਦਿਆ ਹੀ ਆਊਗਾ। ਮੈਂ ਦੇਖਦਾ ਵੀ ਹੁਣ ਸੰਧਵਾਂ ਵਾਲਾ ਸ਼ੰਕਰ ਜੋ ਸੀਈਓ ਆ ਆਪਣੀ ਏਅਰਲਾਈਨ ਦਾ, ਆਓ ਟਿਕਟਾਂ ਮਹਿੰਗੀਆਂ ਕਰਦਾ ਕਿ ਟਿਕਟਾਂ ਸਸਤੀਆਂ ਕਰਦਾ, ਟਿਕਟਾਂ ਮਹਿੰਗੀਆਂ ਕਰਦਾ ਕਿ ਟਿਕਟਾਂ ਸਸਤੀਆਂ ਕਰਦਾ। ਬੂਟਿਆ ਚੁੱਕ ਮਾਈਕ ਕਰ ਦੇਖ ਮੁੰਡੇ ਦੇ ਬੇਲਣਾ ਵਰਗੇ ਪੱਟ, ਕਹਿੰਦੇ ਗੁਰਲਾਬ ਦੇ ਪੱਟਾਂ ਵਰਗੇ ਪੱਟ ਆ ਮੁੰਡੇ ਦੇ।
ਜਹਾਜ਼ ਦੇ ਵੀ ਕਹਿੰਦੇ ਦੁਨੀਆ ਦੇ ਵਿੱਚ। ਆਓ ਸਾਹਮਣੇ ਕਹਿੰਦੇ ਮੋਟੇ ਮੋਟੇ ਪੱਟਾਂ ਵਾਲਾ ਬੱਲ ਇਹ ਬਿੱਕਾ ਸ਼ਾਤਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਚਾਰ ਨੇ ਸ਼ਿਕਾਰਾਂ ਵਾਲਾ ਕੀਪਾ ਤੇ ਉਧਰ ਪੱਧਰੀ ਵਾਲਾ ਰਾਜਾ ਸਿੰਘ ਫਸ ਗਏ ਮੇਰੇ ਮਿੱਤਰੋ। ਲੱਗ ਰਿਹਾ ਜ਼ੋਰ ਅੱਜ ਕਹਿੰਦੇ ਟੌਪ ਦੀ ਟੀਮ ਬਣਾ ਕੇ ਲਿਆ ਬਿੱਟੂ ਭੋਲੇ ਵਾਲੀਆ ਭਰਾ ਸਾਡਾ। ਐਨ ਸਿਰੇ ਦੇ ਮੈਚ ਕੁੱਲ ਮਿਲਾ ਕੇ ਸਾਰੇ ਖੇਡੇ ਜਾਣੇ ਆ। ਫਾਈਨਲ ਦਾ ਨਜ਼ਾਰਾ ਹੀ ਵੱਖਰਾ ਹੋਊਗਾ, ਸੈਮੀਆਂ ਦਾ ਨਜ਼ਾਰਾ ਵੱਖਰਾ ਹੋਊਗਾ ਤੇ ਆਹ ਮੈਚ ਦਾ ਨਜ਼ਾਰਾ ਵੀ ਵੱਖਰਾ ਮੇਰੇ ਮਿੱਤਰੋ। ਸਾਹਮਣੇ ਚਾਰ ਨੇ, ਬਿੱਲੇ ਜੌਲ ਦੀ ਰੇਡ, ਸ਼ੀਲੂ ਸ਼ੀਲੂ ਇਲੂ ਸ਼ੀਲੂ ਇਲੂ ਸ਼ੀਲੂ, ਆਹ ਬਿੱਲਾ ਤੇ ਸ਼ੀਲੂ, ਆਹ ਦੋ ਖਿਡਾਰੀਆਂ ਦੇ ਦਰਮਿਆਨ ਲੱਗਦਾ ਜ਼ੋਰ ਤੇ ਨੰਬਰ ਬਿੱਲੇ ਜੌਲ ਦਾ, ਨੰਬਰ ਬਿੱਲੇ ਜੌਲ ਦਾ। ਉਸਤਾਦ ਜੀ ਰੇਡ ਪੈ ਗਈ ਪੰਕਜ ਬੇਰੀ।
ਵਾਹ, ਪੰਕਜ ਦੀ ਰੇਡ ਹੈ, ਬਿੱਲੇ ਜੌਲ ਦਾ ਨੰਬਰ ਹੈ। ਅਗਲੀ ਕਬੱਡੀ ਪਾਉਣ ਲਈ ਡੇਰਾ ਬਾਬਾ ਨਾਨਕ ਵਾਲਾ ਤਿਆਰ ਹੈ, ਪਰ ਦੇਖਦੇ ਇਧਰਲੇ ਪਾਸੇ ਹੁਣ ਨੌਜਵਾਨ ਆ ਬੱਬਰ ਸ਼ੇਰ ਲਾਉਣ ਨਾ ਦੇਰ, ਸਿੱਧੇ ਵੱਜਦੇ ਆ ਕਿ ਸੀਨੇ। ਕੌਡੀ ਲਈ ਵਧੀਆ ਨੇ ਦੋਵੇਂ, ਆ ਫੱਗਣ ਚੇਤ ਮਹੀਨੇ ਕੌਡੀ ਲਈ ਵਧੀਆ ਨੇ। ਆਓ ਦੇਖੋ ਸਾਹਮਣੇ, ਆਓ ਜੂਝਦੇ ਜੁਝਾਰੂ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਪੁਆਇੰਟ ਇਸ ਦੇ ਨਾਲ ਹੀ।
ਹੈਲੋ, ਉਧਰ ਬਈ ਇੱਕ ਬੇਨਤੀ ਹੈ, ਆ ਘਰੋਂ ਸਾਡੇ ਭਰਾ ਆਏ ਨੇ, ਕਹਿੰਦੇ ਵੀ ਸਾਡੇ ਘਰ ਦੇ ਮੂਹਰੇ ਗੱਡੀਆਂ ਖੜੀਆਂ ਕਰ ਲਈਆਂ, ਅਸੀਂ ਕਿਤੇ ਐਮਰਜੈਂਸੀ ਜਾਣਾ। ਕਾਲੀ ਵਰਨਾ ਗੱਡੀ ਹੈ ਜ਼ੀਰੋ ਤਿੰਨ ਉਣੰਜਾ ਨੰਬਰ ਤੇ ਰੇਂਜ ਰੋਵਰ ਗੱਡੀ ਹੈ ਛਿਆਲੀ ਛਿਆਲੀ ਨੰਬਰ। ਬੇਨਤੀ ਹੈ ਵੀ ਜਲਦੀ ਨਾਲ ਸਾਈਡ ਤੇ ਕਰ ਲਓ। ਤੇ ਉਧਰ ਸਾਡੇ ਗੋਲਡਨ ਸਪਾਂਸਰ ਨੇ ਇਸ ਚੈਂਪੀਅਨਸ਼ਿਪ ਦੇ ਜਸਪਾਲ ਭੰਡਾਲ, ਗੈਰੀ ਭੰਡਾਲ, ਸ਼ਿੰਦਰ ਲਿੱਦੜ, ਬੰਤ ਨੂਸੀ, ਜਗਵਿੰਦਰ ਪੱਡਾ, ਜਸਵੰਤ ਮੇਤਲਾ, ਗੁਰੀ ਪੰਡੋਰੀ, ਸੁਖਾ ਪੰਡੋਰੀ, ਧਰਮਵੀਰ ਔਜਲਾ, ਗੁਰਕੀਰਤ ਪੱਡਾ, ਜਗਤਾਰ ਕਟਵਾਰਾ, ਦੀਪਾ ਚੀਮਾ, ਬੋਬੀ ਚੀਮਾ, ਜਗਜੀਤ ਸੰਘਾ, ਬੂਟਾ ਸਰਪੰਚ ਜੰਡੇ ਸਰਾਏ, ਸੋਨੀ ਬਾਬਾ ਪੰਮ ਹੰਜਰਾ, ਬਲਵੀਰ ਸਿੰਘ ਹੰਜਰਾ, ਬਲਵੰਤ ਹੋਠੀ, ਪ੍ਰਭ ਲਿੱਦੜ, ਸੰਦੀਪ ਸੋਹਤਾ ਬਾਹੋਪੁਰ, ਮੰਗੀ ਸੋ ਮੰਗੀ ਟਿਵਾਣਾ ਰਹੀਮਪੁਰ, ਇੰਦਰ ਲਿੱਦੜ, ਹੈਪੀ ਜੁਲਕਾ, ਸਿਮਰਨਜੀਤ ਹਿੱਲਰ, ਸ਼ਮੀ ਸਨੌਰਾ, ਬੱਗਾ ਉੱਠੀ ਜੀ। ਔਰ ਖੇਡ ਮੈਦਾਨ ਦੀ ਗੱਲ ਬੂਟਾ ਜੀ।
ਉਧਰ ਕੁੱਲ ਮਿਲਾ ਕੇ ਵੇਖੀਏ ਵੀ ਪਝੱਤਰ ਹਜ਼ਾਰ ਦਰਸ਼ਕ ਅੱਜ ਦੇ ਮੇਲੇ ਨਾਲ ਜੁੜ ਚੁੱਕਿਆ ਹੈ ਤੇ ਆਹ ਠਾਠਾ ਮਾਰਦਾ ਇਕੱਠ ਗਵਾਹੀ ਭਰਦਾ ਵੀ ਲੋਕ ਦਿਲੋਂ ਪਿਆਰ ਕਰਦੇ ਕਬੱਡੀ ਨੂੰ ਮੇਰੇ ਮਿੱਤਰੋ। ਸਮਿਤ ਸਿਵਾ ਦੇ ਗੱਜਣ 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 ਡੇਰਾ ਬਾਬਾ ਨਾਨਕ ਦੀ ਧਰਤੀ ਦਾ। ਆਓ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਹਾਂਜੀ ਬੂਟਾ ਜੀ, ਇੱਕ ਸੌਰੀ ਹੈ, ਇੱਧਰ ਪ੍ਰਸ਼ਾਸਨ ਵੱਲੋਂ ਇੱਕ ਬੇਨਤੀ ਆ, ਜ਼ਰੂਰੀ ਅਨਾਉਂਸਮੈਂਟ ਹੈ ਬਈ ਰੋਡ ਦੇ ਉੱਪਰ ਜਾਮ ਬਹੁਤ ਲੱਗ ਗਿਆ, ਜਿਹਦੀਆਂ ਗੱਡੀਆਂ ਰੋਡ ਦੇ ਉੱਪਰ ਨੇ ਉਹ ਬਰਾਏ ਮਿਹਰਬਾਨੀ ਕਰਕੇ ਇੱਕ ਸਾਈਡ ਦੇ ਉੱਪਰ ਕਰ ਲਓ। ਇਹ ਪ੍ਰਸ਼ਾਸਨ ਵੱਲੋਂ ਤੇ ਕਮੇਟੀ ਵੱਲੋਂ ਬੇਨਤੀ ਹੈ ਕਿ ਗੱਡੀਆਂ ਸਾਈਡ ਤੇ, ਤੇ ਨਹੀਂ ਤਾਂ ਫਿਰ ਗੱਡੀਆਂ ਟੋਅ ਕਰ ਲੈਣੀਆਂ। ਇਹ ਪੰਜ ਮਿੰਟ ਦਾ ਟਾਈਮ ਦਿੱਤਾ ਜੀ। Over to ground.
ਲਓ ਉਧਰਲੇ ਪਾਸੇ ਵੇਖਦਾ ਹੈ ਇੱਕ ਨੌਜਵਾਨ ਮਾਲਵੇ ਤੋਂ ਉਮੀ ਜਿੱਤਬਲ ਵੀ ਪੁੱਜਿਆ ਹੈ, ਲਿਖਦਾ ਬਹੁਤ ਸੋਹਣਾ ਹੈ, ਬਹੁਤ ਸੋਹਣਾ ਲਿਖਦਾ ਨੌਜਵਾਨ। ਔਰ ਸਤਾਈ ਅਠਾਈ ਫਰਵਰੀ ਮੇਰੇ ਪਿੰਡ ਹਕੀਮਪੁਰ ਦੇ ਪੁਰੇਵਾਲ ਖੇਡ ਮੇਲੇ ਦੀ ਆਪ ਸਭ ਨੂੰ ਸੱਦਾ ਦਿੱਤਾ ਜਾਂਦਾ ਹੈ, ਜਿੱਥੇ ਕੁਸ਼ਤੀਆਂ ਤੇ ਕਬੱਡੀ ਮੁਕਾਬਲੇ ਹੋਣੇ ਹੈ। ਪਹਿਲੀ ਮਾਰਚ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੀ ਹੈ, ਜਿੱਥੇ ਸੋਨੂ ਜੰਪ ਦੁੱਲਾ ਸੁਰਖਪੁਰੀਆ, ਪੰਮੇ ਤੰਜ ਹੋਣੀ, ਇੰਦਰਜੀਤ ਔਜਲੇ ਹੋਣੀ, ਕੰਮੋਂ ਬਲੇਰ ਖਾਨਪੁਰ, ਉਹ ਸਾਰੇ ਸੱਦਾ ਦਿੰਦੇ ਹੈ। ਔਰ ਪਹਿਲੀ March Guru Nanak stadium Kapurthala, good ਵਿਸ਼ਨ ਨੇ ਸੋਨੂ। ਲਓ ਇਧਰਲੇ ਪਾਸੇ ਗੋਰਾ ਰਸਾਲੂ ਅਗਲੀ ਕਬੱਡੀ ਪਾਉਣ ਲਈ ਕਿ ਬੁਰਜਾਂ ਵਿੱਚੋਂ ਬੁਰਜ ਜਿਉਂ ਬੁਰਜ ਲਾਹੌਰ ਦਾ, ਲਾਲਾਂ ਵਿੱਚੋਂ ਲਾਲ ਤਿਉਂ ਗਰਲਾਲ ਘਨੌਰ ਦਾ। ਗਰਲਾਲ ਘਨੌਰ ਦੇ ਪੱਟਾਂ ਦੀ ਸਿਫਤ ਕਹਿੰਦੇ ਦੁਨੀਆ ਦੇ ਵਿੱਚ ਹੈ। ਆ ਵੀ ਨੌਜਵਾਨ ਨੇ ਬੜੀ ਮਿਹਨਤ ਕੀਤੀ ਹੈ ਔਰ ਜ਼ਰੂਰ ਡੰਡ ਬੈਠਕਾ ਮਾਰਦਾ ਹੋਊਗਾ, ਅੱਧ ਰੜਕਾ ਪੀਂਦਾ ਹੋਊਗਾ। ਲਓ ਗੋਰਾ ਰਸਾਲੂ ਬਹੁਤ ਸੋਹਣਾ ਪੰਡ ਕੇ ਵਾਪਸ। ਬੂਟਿਆ ਚੁੱਕ ਮਾਈਕ ਕਰ ਗੱਲ ਤੇ ਸੈਕੰਡ ਹਾਫ ਵਾਸਤੇ ਜਿਹੜੇ ਬੁਲਾਰੇ ਹੈ ਉਹ ਤਿਆਰ ਰਹਿਣਗੇ।
ਗੋਡਾ ਭੰਬੋਈ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਸੁੱਖਾ ਰੰਧਾਵਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਵੱਡੇ ਸਹਿਯੋਗੀ ਨੇ ਅੱਜ ਦੇ ਇਸ ਵੱਡੇ ਮਹਾਕੁੰਭ ਦੇ। ਆਓ ਸਾਹਮਣੇ ਗੁੱਡਾ ਭੰਬੋਈ ਵਾਲਾ ਇੱਕ ਸ਼ਾਨਦਾਰ ਨੰਬਰ ਆਪਣੀ ਟੀਮ ਲਈ ਹਿੱਸੇ ਜੋੜਦਾ ਹੋਇਆ ਹੈ। ਬੋਰੀਆ ਸੀਸਰ ਵਾਲਾ, ਗੋਰਾ ਨਿਸ਼ੋਰਾ ਰੰਗ ਹੈ, ਜਵਾਨੀ ਠਾਠਾ ਮਾਰਦੀ ਹੈ। ਆਓ ਸਾਹਮਣੇ ਕਹਿੰਦੇ ਸਿਰੇ ਦਾ ਖਿਡਾਰੀ ਇਸ ਸਮੇਂ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਚਾਰ ਮੱਲ ਤਿਆਰ ਨੇ। ਕੱਲ ਦਾ ਦਿਨ ਹਰਦੋ ਰਤਨ ਦੇ ਵਿੱਚ ਕਹਿੰਦੇ ਮੇਜਰ ਲੀਗ ਫੈਡਰੇਸ਼ਨ ਦਾ ਵੱਡੇ ਪੱਧਰ ਤੇ ਵੱਡਾ ਕੱਪ ਖੇਡਿਆ ਜਾਣਾ ਹੈ ਔਰ ਦੁਨੀਆ ਦੇ ਮਹਾਨ ਖਿਡਾਰੀ ਉਸ ਧਰਤੀ ਤੇ ਪੁੱਜਣਗੇ। ਕੱਲ ਦਾ ਦਿਨ ਹਰਦੋ ਰਤਨ ਦੇ ਵਿੱਚ ਹੈ। ਅਮਨ ਪੁਲਸੀਆ ਸਾਹਮਣੇ ਤਿਆਰ ਬਰ ਤਿਆਰ, ਇਹਦੀ ਵੀ ਖੇਡ ਬੜੀ ਨਿਆਰੀ ਹੈ ਮੇਰੇ ਮਿੱਤਰੋ, ਇਹ ਸਿਰੇ ਦਾ ਖਿਡਾਰੀ ਹੈ। ਹੁਣ ਦੇਖਾਂਗੇ ਕੌਣ। ਓਏ ਪੰਗਾ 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 ਪੈ ਗਿਆ ਤੇ ਮੇਰੇ ਮਿੱਤਰੋ ਨੰਬਰ ਆਓ ਸਾਹਮਣੇ ਅਮਨ ਪੁਲਸੀਆ।
ਹਾਂਜੀ, ਲੜਕੀਆਂ ਦੀਆਂ ਦੋਨੋਂ ਟੀਮਾਂ ਜਲਦੀ ਨਾਲ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਆ ਜਾਓ ਜੀ। ਲੜਕੀਆਂ ਦੀਆਂ ਦੋਨੋਂ ਟੀਮਾਂ।
ਉਧਰ ਲੜਕੀ ਦੀਆਂ ਟੀਮਾਂ ਨੂੰ ਸੱਦੇ ਦਿੱਤੇ ਗਏ ਆ। ਸਾਹਮਣੇ ਕਹਿੰਦੇ ਨੌਜਵਾਨ ਬਿੱਕਾ ਸ਼ਾਤਰ ਤੇ ਪੱਧਰੀ ਵਾਲਾ ਰਾਜਾ ਮੇਰੇ ਮਿੱਤਰੋ ਹੱਥ ਪੱਕੇ ਕਰੂਗੇ ਨਹੀਂ? ਆਓ ਸਾਹਮਣੇ ਪੱਧਰੀ ਵਾਲਾ ਰਾਜਾ ਲਾ ਤਗੜਾ ਜੱਫਾ। ਬਾਰਾਂ ਤੇ ਚੌਦਾਂ ਨੰਬਰ ਹੈ ਸਕਰੀਨ ਦੇ ਉੱਪਰ ਮੇਰੇ ਮਿੱਤਰੋ, ਇੱਕੋ ਜੱਫੇ ਦਾ ਫਰਕ ਹੈ। ਅੱਜ ਇੱਥੇ ਅੱਧਾ ਨਹੀਂ ਹੈ, ਅੱਜ ਇੱਥੇ ਅੱਧਾ ਨਹੀਂ ਹੈ, ਇੱਥੇ ਨਵੇਂ ਰਿਕਾਰਡ ਬਣਦੇ ਆ ਮੇਰੇ ਮਿੱਤਰੋ। ਰੇਡਾਂ ਪੰਜ ਪੰਜ, ਰੇਡਾਂ ਤਿੰਨ ਤਿੰਨ, ਗੋਲਡਨ ਰੇਡ, ਆਹ ਗੱਲਾਂ ਹੁੰਦੀਆਂ। ਉਧਰ ਕਹਿੰਦੇ ਸ਼ੰਕਰ ਜਹਾਜ਼ ਵੱਜਦੇ ਪੰਪ ਲੱਗਦਾ ਜ਼ੋਰ, ਉਹ ਬੱਲੇ ਆਓ ਨਹੀਂ ਰਿਸਾਂ।
ਵਾਹ ਐ ਜਿਹੜੇ ਪਰ ਆ ਨਾ ਜਹਾਜ਼ ਦੇ ਪਰਾਂ ਦੇ ਵਿੱਚ ਪੰਤਾਲੀ ਹਜ਼ਾਰ ਲੀਟਰ ਜਿਹੜਾ ਪੰਦਰਾਂ ਉਧਰਲੇ ਪਰ ਵਿੱਚ, ਪੰਦਰਾਂ ਉਧਰਲੇ ਤੇ ਪੰਦਰਾਂ ਜਿਹੜਾ ਵਿਚਕਾਰ ਜਿਹੜਾ ਉਹਦਾ ਢਿੱਡ ਕਹਿ ਲਓ, ਇਹਨਾਂ ਤੇਲ ਲੈ ਕੇ ਉੱਡਦਾ ਸੱਤ ਅੱਠ ਸੱਤ। ਅਗਲੀ ਕਬੱਡੀ ਦੇਖੋ, ਮੁੰਡਾ ਲਿਸ਼ਕਾ ਮਾਰਦਾ ਸਰੀਰ, ਸਾਂਵਲਾ ਜਿਹਾ ਰੰਗ ਹੈ, ਆਹ ਨੀਲੇ ਰੰਗ ਦਾ ਕੱਛਾ, ਉਹ ਚਿੱਟੀਆਂ ਧਾਰੀਆਂ, ਆਹ ਵੇਖਦਾ ਹੁਣ ਚੌਂ ਵਿੱਚੋਂ ਕਿਹਨੂੰ ਚੁਣਦਾ। ਆਹ ਰਾਜਾ ਪੱਧਰੀ ਵਾਲਾ, ਉਹ ਕਈ ਕੱਪਾਂ ਦਾ ਬੈਸਟ ਹੈ, ਆਹ ਕਈ ਕੱਪਾਂ ਦਾ ਬੈਸਟ ਹੈ, ਪਰ ਦੇਖੋ ਮੁੰਡਾ ਤੇਜ਼ ਤਰਾਰ, ਬਹੁਤ ਸੋਹਣਾ ਪੜ ਲੱਗੀ ਬਾਤ, ਬੜਾ ਗੁੰਦਮਾ ਸਰੀਰ ਹੈ। ਲੈ ਵੀ ਬੂਟਿਆ ਵੇਖ, ਆ ਤੋਤੇ ਰੰਗੀ ਕੱਛਾ ਪਾਇਆ ਮੁੰਡੇ ਨੇ, ਕੌਣ ਆ ਗਿਆ?
ਇਹ ਗੁੱਡਾ ਭੰਬੋਈ ਵਾਲਾ ਆ ਗਿਆ, ਗੁੱਡਾ ਭੰਬੋਈ ਵਾਲਾ ਆ ਗਿਆ। ਤੇਰਾਂ ਤੇ ਕਹਿੰਦੇ ਪੰਦਰਾਂ, ਉਹੀ ਮੈਚ ਉਹੀ ਸਮਾਂ, ਪਰ ਇੱਕ ਨੰਬਰ ਦਾ ਫਰਕ ਹੈ। ਆ ਕਹਿੰਦੇ ਧਾਕੜਾ ਗੋਗੜੀਆਂ ਵਾਲਾ, ਇਹ ਵੀ ਸਿਰੇ ਦੇ ਜੱਫੇ ਲਾਉਣ ਵਾਲਾ ਜਾਫੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਧਾਕੜ ਤੇ ਗੁੱਡਾ ਭੰਬੋਈ, ਲੱਗ ਗਿਆ ਜ਼ੋਰ, ਬਾਗੜੀਆਂ ਦੇ ਸਾਹਣ ਭਿੜ ਪਏ ਮੇਰੇ ਮਿੱਤਰੋ। ਆਓ ਕਬੱਡੀ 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 ਤੇ ਨੰਬਰ ਆ ਗੁੱਡਾ ਭੰਬੋਈ ਵਾਲਾ। ਅਗਲੀ ਰੇਡ ਉਸਤਾਦ ਜੀ ਅੰਕਿਤ ਲਾਠ, ਫੇਰ ਪਾਉਣ ਦੇ ਲਈ ਵਾਧਾ ਹੋਇਆ।
ਲੋ ਅਗਲੀ ਕਬੱਡੀ ਪੈ ਗਈ ਹੈ ਤੇ ਜਿਹੜੇ ਨਾਲ ਨਾਲ ਅਫੀਸ਼ੀਅਲ ਨੇ ਡੈਨੀ ਦਿੜਬੇ ਵਾਲੇ ਹੈ। ਆਓ ਜ਼ਿਲ੍ਹਾ ਸੰਗਰੂਰ ਦੇ ਦਿੜਬੇ ਦਾ ਕਬੱਡੀ ਕੱਪ ਵੀ ਮਸ਼ਹੂਰ ਹੈ, ਜਿੱਥੇ ਦੀਆਂ ਚੌਵੀ ਪੱਚੀ ਤਰੀਕਾਂ ਕਹਿੰਦੇ ਪ੍ਰੋਫੈਸਰ ਸਾਹਿਬ ਅਨਾਉਂਸ ਕਰ ਦਿਓ, ਉਹ ਉਸਤਾਦ ਗੁਰਮੇਲ ਸਿੰਘ ਨੂੰ ਸਮਰਪਿਤ ਹੈ। ਲਓ ਕਾਲੇ ਵੇਖ ਇਧਰਲੇ ਪਾਸੇ ਨਵਾਂ ਨਕੋਰ ਮੁੰਡਾ ਸੁਨੱਖਾ, ਉਹ ਸੁਨੱਖਾ, ਉਹ ਸ਼ਿਕਾਰ ਮਾਸ਼ੀਆਂ ਵਾਲਾ ਕੁਲਦੀਪ ਸਾਹਮਣੇ, ਉੱਚਾ ਲੰਬਾ ਕੱਦ ਹੈ, ਉਹ ਜੰਮੇ ਨੇ ਪੰਜਾਬ ਵਿੱਚ ਭਰਿਆ ਜੋਸ਼ ਸੀਨੇ ਰੱਜ ਰੱਜ ਕੇ, ਉਹ ਸਾਨਾਂ ਦੀਆਂ ਟੱਕਰਾਂ ਨੂੰ ਵੇਖਣਾ ਜੇ ਲੋਕੋ ਬਹਿ ਜਾਓ ਲਾਈਨ ਛੱਡ ਕੇ,
ਲੋਕੋ ਬਹਿ ਜਾਓ ਲਾਈਨ ਛੱਡ ਕੇ। ਐਨ ਸਿਰੇ ਦਾ ਮੈਚ ਹੈ। ਉਧਰ ਜਨਾਬ ਮੱਖਣ ਅਲੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਛੋਟਾ ਭਰਾ ਖੇਡ ਕਬੱਡੀ ਦਾ ਵੱਡਾ ਬੁਲਾਰਾ ਰੁਪਿੰਦਰ ਜਲਾਲ ਜੀ ਤੇ ਨਾਲ ਅਮਰੀਕ ਖੋਸਾ ਕੋਟਲਾ ਸੰਧੂ ਭਰਾ, ਸਾਰੇ ਬੁਲਾਰਿਆਂ ਦਾ ਗਹਿ ਗੱਡਵਾਂ ਧੰਨਵਾਦ ਹੈ। ਸਾਰੇ ਆਪਣੇ ਸਮੇਂ ਦੇ ਨਾਲ ਐਨ ਸਿਰੇ ਦੇ ਬੋਲ ਬੋਲੇ ਆ, ਸਾਰਿਆਂ ਦਾ ਧੰਨਵਾਦ। ਬਿੱਲਾ ਲਲਤੋ, ਸੁਖਰਾਜ ਰੋਡੇ, ਫਿਰਤਾ ਸ਼ੇਰਗੜ, ਸਾਰੇ ਵੀਰ ਸਤਿਕਾਰਯੋਗ ਨੇ। ਰਸਾਲੂ ਵਾਲਾ ਗੋਰਾ ਉਸਤਾਦ ਜੀ ਕਬੱਡੀ ਪਾ ਰਿਹਾ ਹੈ।
ਵਾਹ, ਰਸਾਲੂ ਵਾਲਾ ਗੋਰਾ ਕਬੱਡੀ ਪਾ ਰਿਹਾ। ਇੱਕ ਗੋਰਾ ਜ਼ਿਲ੍ਹਾ ਮੋਗਾ ਦੇ ਜਗਰਾਵਾਂ ਦੇ ਇਲਾਕੇ ਦਾ ਬੋਦਲ ਵਾਲੇ ਪਿੰਡ ਦਾ ਕੈਨੇਡਾ ਬੱਸਾ ਖੇਡਿਆ। ਆਹ ਦੇਖੋ ਸਾਹਮਣੇ ਇਹ ਮਨਿੰਦਰ ਸਿੰਘ ਹੈ, ਇਹ ਮਨਿੰਦਰ ਸਿੰਘ ਹੈ, ਇਹਨੂੰ ਪਿਆਰ ਨਾਲ ਲੋਕੀ ਚੱਕੀ ਕਹਿੰਦੇ ਐ। ਇਹ ਮਨਿੰਦਰ ਸਿੰਘ ਹੈ। ਲੈ ਵੀ ਬੂਟਿਆ ਵੇਖ ਉਧਰਲੇ ਪਾਸੇ ਡੇਰੇ ਬਾਬੇ ਨਾਨਕ ਵਾਲੇ ਦੀ ਕਬੱਡੀ ਪੈ ਚੁੱਕੀ ਹੈ। ਉਧਰ ਬਿੱਟੂ ਭੋਲੇ ਵਾਲੀਆ ਦੇਖਦਾ ਵੀ ਮੇਰੇ ਸ਼ੀਲੂ ਦੇ ਨਾਲ ਕਿਹੜਾ ਬਲੀ ਪੁੱਤ ਹੁਣ ਇਸ ਦੋ ਨੌਜਵਾਨ ਦੇ ਨਾਲ। ਲਓ ਇੱਕ ਪਾਸੇ
ਦਰਸ਼ਕ ਵੀਰੋ ਤਾੜੀਆਂ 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 ਗੱਜਣ ਤੇ ਧਾਕੜ, ਗੱਜਣ ਤੇ ਕਹਿੰਦੇ ਧਾਕੜ।
ਆ ਸ਼ੀਲੂ ਹੈ, ਆ ਸ਼ੀਲੂ ਹੈ, ਆ ਸ਼ੀਲੂ ਹੈ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ। ਸ਼ੀਲੂ ਨੇ ਕਹਿੰਦੇ ਬਹਿ ਜਾ ਬਹਿ ਜਾ ਕਰਵਾਤੀ ਹੈ। ਓਏ ਗੋਲਿਆ ਆ ਫੜਨਾ ਪੈਣਾ। ਓਏ ਗੋਲਿਆ, ਪਰ ਇਹਨੂੰ ਘੱਟ ਜੱਫੇ ਲੱਗਦੇ ਆ। ਆ ਬੂਰੀਆ ਸੀਸਰ ਸਾਹਮਣੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਅੰਮ੍ਰਿਤਸਰ ਗੁਰਦਾਸਪੁਰ ਦੇ ਵਿਹੜੇ। ਆ ਬੱਲੇ, ਆ ਇੱਕ ਪਾਸੇ ਰਾਣਾ ਲੋਪੋਕੇ ਪਿੰਡ ਵਾਲਾ ਨਿਰਮਲ ਦਾ ਪੇਂਡੂ ਕਰਾਊ ਬਾਜਾ ਬਾਜਾ, ਪਰ ਬੂਰੀਆ ਸੀਸਰ ਸ਼ਾਹਕੋਟ ਦੀ ਟੀਮ ਦਾ ਚੋਟੀ ਦਾ ਮੱਲ ਹੈ ਮੇਰੇ ਮਿੱਤਰੋ। ਉਸਤਾਦ ਜੀ ਅਮਨ ਆ ਗਿਆ,
ਉਧਰ ਅਮਨ ਪੁਲਸੀਆ ਆ ਗਿਆ ਹੈ ਤੇ ਸਾਹਮਣੇ ਵੀ ਜਿਵੇਂ ਸੁਦਾਗਰ ਫਿਲਮ ਦਾ ਗੀਤ ਹੈ ਕਿ ਜੇ ਸ਼ੀਲੂ ਸ਼ੀਲੂ ਕਿਆ ਹੈ, ਜੇ ਸ਼ੀਲੂ ਸ਼ੀਲੂ ਕਿਆ ਹੈ। ਲਓ ਇੱਕ ਪਾਸੇ ਪੁਲਸੀਆ ਔਰ ਦੂਜੇ ਪਾਸੇ ਨਵੇਕਲਾ ਨਾਮ ਹੈ ਮੁੰਡਾ ਕਬੱਡੀ ਦੇ ਵਿੱਚ, ਉਹ ਵੱਡਾ ਵੱਡਾ ਮੱਲ ਹੈ।
ਓਏ ਉਧਰ ਉਧਰ ਜੇ
ਉਧਰ ਅਮਨ ਪੁਲਸੀਆ ਨਹੀਂ ਮੰਨਦਾ। ਉਹ ਪੁਲਸੀਆ, ਉਹ ਪੁਲਸੀਆ ਸਵਾਦ ਆ ਗਿਆ।
ਸਵਾਦ ਉਸਤਾਦ ਜੀ ਸਤਾਰਾਂ ਤੇ ਅਠਾਰਾਂ ਨੰਬਰ ਹੋ ਗਏ ਆ।
ਅਮਨ ਨਾ ਹੈ।
ਸਤਾਰਾਂ ਤੇ ਅਠਾਰਾਂ, ਸਤਾਰਾਂ ਤੇ ਅਠਾਰਾਂ, ਸਤਾਰਾਂ ਤੇ ਅਠਾਰਾਂ। ਸਾਢੇ ਸਤੱਤਰ ਹਜ਼ਾਰ ਬੰਦਾ ਤਿੰਨ ਸੌ ਪੈਂਹਠ ਕਬੱਡੀ ਡਾਟ ਕਾਮ ਤੇ ਜੁੜ ਚੁੱਕਿਆ। ਅੱਜ ਰਿਕਾਰਡ ਟੁੱਟਣਗੇ ਮੇਰੇ ਮਿੱਤਰੋ, ਅੱਜ ਰਿਕਾਰਡ ਟੁੱਟਣਗੇ, ਅੱਜ ਰਿਕਾਰਡ ਟੁੱਟਣਗੇ। ਉਸਤਾਦ ਜੀ ਗੁੱਡਾ ਭਮੋਈ ਤੇ ਮੈਚ ਦਾ ਹਾਫ ਸਮਾਂ।
ਹਾਂਜੀ, ਅੱਧਾ ਸਮਾਂ ਇਸ ਮੈਚ ਦਾ।
ਦਿਆਲਪੁਰੀ ਸਾਹਿਬ, ਮਾਈਕ ਤੁਹਾਡੇ ਵੱਲੇ ਹੈ।
ਹਾਂਜੀ, ਧੰਨਵਾਦ ਜੀ, ਧੰਨਵਾਦ। ਸਕੋਰ ਬੋਰਡ ਦੇ ਉੱਪਰ ਅਠਾਰਾਂ ਅਠਾਰਾਂ ਨੰਬਰ ਨੇ ਅੱਧੇ ਸਮੇਂ ਦੇ ਉੱਪਰ। ਬੜਾ ਚੋਟੀ ਦਾ ਮੈਚ ਚੱਲ ਰਿਹਾ ਹੈ। ਸੋ ਲੜਕੀਆਂ ਦੀਆਂ ਦੋਨੋਂ ਟੀਮਾਂ ਸ਼ੋਅ ਮੈਚ ਦੇ ਲਈ ਗਰਾਊਂਡ ਦੇ ਵਿੱਚ ਆ ਜਾਣਗੀਆਂ। ਸਾਡੇ ਭੈਣ ਹਰਪ੍ਰੀਤ ਕੌਰ ਜੀ ਤੇ ਸ਼ਿਵ ਜੋਧੇ ਜੀ ਉਸ ਮੈਚ ਦੀ ਰਨ ਕਮੈਂਟਰੀ ਕਰਨਗੇ ਤੇ ਉਸ ਤੋਂ ਬਾਅਦ ਪਹਿਲਾ ਸੈਮੀਫਾਈਨਲ, ਫਿਰ ਦੂਸਰਾ ਸੈਮੀਫਾਈਨਲ ਤੇ ਫਿਰ ਫਾਈਨਲ ਮੈਚ ਹੋਣਾ। ਸੋ ਸਾਰੇ ਹੀ ਸਤਿਕਾਰਯੋਗ ਸਾਬੀ ਗ੍ਰਿਲ ਹੱਟ, ਬਿੱਲਾ ਗਿੱਲ ਦੀਨੇਵਾਲ, ਕਰਨੈਲ ਸਿੰਘ ਹੰਜਰਾ, ਹਰਮਨ ਹੋਠੀ, ਮੰਗਾ ਮੇਤਣਾ, ਅਮਰਜੀਤ ਨੂਸੀ, ਗੋਪੀ ਹੋਠੀ ਜੀ, ਹਰਦੀਪ ਢਿੱਲੋਂ ਪੰਡੋਰੀ, ਲੱਦਾ ਸਿੰਘ, ਹਰਪ੍ਰੀਤ ਪੰਡੋਰੀ, ਗੁਰਵਿੰਦਰ ਘੁੰਮਣ, ਅਮਨਦੀਪ ਧਮੂਲੀ U S A, Jagdeep Dhamuli U S A, Tina Nadala, Warispreet New Zealand, Raja Hakimpur, Coma Kang, Prabh Lopo, Garry Lopo ਜੀ, ਹਰਸ਼ ਲੋਪੋ, ਨੇਕੀ ਬੁੱਟਰ ਬੱਬੂ ਮਲੇਸ਼ੀਆ, ਬਲਜਿੰਦਰ ਧਾਲੀਵਾਲ, ਉਹਨਾਂ ਦੇ ਨਾਲ ਸੱਤਾ ਮੱਲੀ, ਰੋਸ਼ਨਪ੍ਰੀਤ ਬਹਾਦਰਪੁਰ ਯੂ ਐਸ ਏ, ਸਿੰਮਾ ਥਿੰਦ ਧਾਲੀਵਾਲ, ਮਨਜੀਤ ਬਾਗੜੀਆਂ, ਸਾਹਿਲ ਹੋਠੀ ਜੀ ਤੇ ਨਾਲ ਸਾਡੇ ਗਗਨ ਭੁਲੱਥ, ਸੱਤਾ ਹੋਠੀ, ਬਾਬਾ ਹੋਠੀ, ਭੀਮਾ ਹੋਠੀ, ਗੁਰਪੇਜ ਪੱਤੜ, ਨਵਜੋਤ ਥਿੰਦ ਰਾਜਸਥਾਨ, ਸਾਡੇ ਗੁਲਜੀਤ ਧਾਮੀ, ਰਾਣਾ ਹੋਠੀ, ਸਿਮਰਨ ਕਰਨੈਲਗੰਜ, ਗੁਰਵਿੰਦਰ ਹੋਠੀ, ਕਮਲਜੋਤ ਮੱਖੂ, ਮਨੀ ਕਮਰਾਏ, ਤਰਨਜੀਤ ਹੰਜਰਾ, ਗੋਪੀ ਹੋਠੀ, ਸ਼ਿੰਦਰ ਹੰਜਰਾ, ਲਵਪ੍ਰੀਤ ਚੁਗਾਮਾ, ਪਰਮ ਬਾਜਵਾ ਟਾਂਡਾ, ਜੱਗੂ ਗੜੀ ਬਖਸ਼, ਦੀਪੂ ਬਾਗੜੀਆਂ, ਮਨਜਿੰਦਰ ਭੋਗਪੁਰ, ਨਵੀ ਅਕਾਲਾ, ਰਾਣਾ ਹੰਜਰਾ, ਰੈਸਟੀ ਗਰੋਵਰ, ਮਨੀ ਯੂ ਐਸ ਏ, ਹੈਪੀ ਓਠੀ ਤੇ ਰਮਨ ਨੰਗਲ ਬਾਣਾ, ਇਹ ਸਾਡੇ ਗੋਲਡਨ ਸਪਾਂਸਰ ਨੇ, ਧੰਨਵਾਦ। ਹਾਂਜੀ ਰੰਧਾਵਾ ਸਾਹਿਬ।
ਲਓ ਸਾਹਮਣੇ ਦੇਖਾਂਗੇ ਚੌਥੇ ਕੁਆਟਰ ਦੇ ਸੈਮੀਫਾਈਨਲ ਤੋਂ ਬਾਅਦ, ਲਓ ਸੈਕਿੰਡ ਹਾਫ ਤੋਂ ਬਾਅਦ ਪਹਿਲੀ ਕਬੱਡੀ ਅੰਕਿਤ ਲਾਠ ਦੀ ਕਬੱਡੀ ਪੈ ਗਈ ਹੈ। ਹਰਿਆਣੇ ਵਾਲਾ ਮੁੰਡਾ, ਆਓ ਹਰਿਆਣਾ ਪ੍ਰਾਂਤ ਪੱਧਰੀ ਵਾਲੇ ਰਾਜੇ ਨੇ ਕੋਸ਼ਿਸ਼ ਕੀਤੀ ਆ, ਪਰ ਅੰਕਿਤ ਲਾਠ ਆਓ ਨੰਬਰ ਆਪਣੀ ਟੀਮ ਲਈ ਜੋੜ ਗਿਆ। ਗੁੱਡੇ ਦਾ ਭੰਬੋਈ ਪੈਂਦਾ, ਬਾਗੜੀਆਂ ਦੀ ਚੈਂਪੀਅਨਸ਼ਿਪ ਆ, ਆਓ ਸਿਰਾ ਹੋਇਆ ਪਿਆ। ਇਧਰਲੀ ਸਾਈਡ ਭੰਬੋਈ ਵਾਲੇ ਗੁੱਡੇ ਨੇ ਕਬੱਡੀ ਪਾ ਦਿੱਤੀ ਆ। ਸੁਮਿਤ ਸ਼ਿਵਾ ਸ਼ੀਲੂ ਦੀ ਹਿੱਕ ਵਿੱਚ ਟੱਚ ਮਾਰਿਆ। ਆਓ ਸਾਹਮਣੇ ਭੰਬੋਈ ਦਾ ਗੁੱਡਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਗੱਲ ਸਿਰੇ ਆ, ਇੱਕ ਖਿਡਾਰੀ ਟੌਪ ਦਾ। ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਖੇਡ ਦੇ ਮੈਦਾਨ ਦੇ ਵਿੱਚ ਹਲਕੇ ਹਲਕੇ ਕਦਮਾਂ ਨਾਲ ਆਓ ਗੁਰਮੀਤ ਨੇ ਕਬੱਡੀ ਪਾਈ ਆ। ਇਧਰਲੀ ਸਾਈਡ ਆਓ ਕੁਲਦੀਪ ਸ਼ਿਕਾਰਾਂ ਵਾਲਾ ਏ, ਸੰਧਵਾਂ ਦੀ ਧਰਤੀ ਦਾ ਗੋਲਾ ਤੇ ਮਨਿੰਦਰ ਚੱਕੀ। ਇਧਰਲੀ ਸਾਈਡ ਦੇਖਾਂਗੇ ਅੰਮ੍ਰਿਤਸਰ ਗੁਰਦਾਸਪੁਰ ਦੀ ਟੀਮ ਦੇ ਆ ਸੰਧਵਾਂ ਵਾਲਾ ਗੋਲਾ, ਬੱਲੇ ਬੱਲੇ ਕਮਾਲ, ਆਓ ਸਿਰਾ ਸੰਧਵਾਂ ਵਾਲਾ ਗੋਲਾ। ਲਓ ਡੱਕਲਣ ਦੀ ਕੋਸ਼ਿਸ਼, ਸਾਡਾ ਹੱਕ ਇੱਥੇ ਰੱਖ। ਹਰਿਆਣੇ ਵਾਲੇ ਵੀ ਅੱਜ ਸਿਰਾ ਕਰਵਾ ਰਹੇ ਆ। ਵੱਡੇ ਬਾਈ ਸ਼ੰਕਰ ਜਹਾਜ਼ ਆ ਗਿਆ।
ਲਓ ਸ਼ੰਕਰ ਜਹਾਜ਼ ਆ ਗਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰਿਓ। ਚੌਥਾ ਕੁਆਟਰ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਬਿਲਕੁਲ ਜੇ ਮੈਂ ਕਹਾਂ ਵੀ ਨੈਕ ਟੂ ਨੈਕ ਫਾਈਟ ਹੈ ਨਾ, ਤੇ ਕੋਈ ਅਤਕਥਨੀ ਨਹੀਂ। ਮੌਸਮ ਦੇ ਵਿੱਚ ਠੰਡਕ ਜ਼ਰੂਰ ਹੈ, ਪਰ ਕਹਿੰਦੇ ਖੇਡ ਮੈਦਾਨ ਦਾ ਟੈਂਪਰੇਚਰ ਵੱਖਰੇ ਜਿਹੜੇ ਮੁਕਾਮ ਤੇ ਪੁੱਜ ਗਿਆ ਹੋਵੇਗਾ। ਲਓ ਫੇਰ ਅਗਲੀ ਕਬੱਡੀ ਮੈਦਾਨ ਦੇ ਵਿੱਚ ਹੈ, ਇੱਕ ਪਾਸੇ ਹਰਿਆਣਾ, ਇੱਕ ਪਾਸੇ ਅੰਮ੍ਰਿਤਸਰ ਗੁਰਦਾਸਪੁਰ ਦੀ ਖੇਡ ਟੀਮ ਹੈ ਮੇਰੇ ਵੀਰਿਓ। ਦੁਧੀਆ ਰੋਸ਼ਨੀ ਗੋਲ ਜਾਇਦਾਰਾ। ਲਓ ਮੁੰਡਾ ਜਫਾ ਲਾ ਪਾਊ ਕਿ ਨਹੀਂ? ਬਾਗੜੀਆਂ ਦਾ ਮਹਾਕੁੰਭ, ਅੱਜ ਇਤਿਹਾਸ, ਅੱਜ ਹਿਸਟਰੀ ਸਾਜੂ ਕੇ ਨਹੀਂ ਉਸ ਸਮੇਂ।
ਔਰ ਰਸਾਲੂ ਵਾਲਾ ਗੋਰਾ ਮੇਰੇ ਵੀਰੋ ਬੱਲੇ ਬੱਲੇ ਕਰਾ ਗਿਆ। ਰਸਾਲੂ ਵਾਲਾ ਗੋਰਾ, ਛੀਂਦ ਰੋਹਤਕ, ਪਾਣੀਪਤ, ਇਹ ਹਰਿਆਣੇ ਪ੍ਰਾਂਤ ਦੇ ਸ਼ਹਿਰ ਆ। ਉਹ ਕਬੱਡੀ ਅਮਨ ਪੁਲਸੀਏ ਦੀ ਪਈ ਆ। ਉਹ ਅਮਨ ਪੁਲਸੀਆ, ਟੱਕਰ ਸ਼ੀਲੂ ਨਾਲ ਹੋਈ ਆ। ਕਬੱਡੀ ਅਮਨ ਪੁਲਸੀਏ ਦੀ ਤੇ ਜੱਫਾ ਸ਼ੀਲੂ ਦਾ ਲੱਗੂ ਕਿ ਨਹੀਂ ਲੱਗੋ? ਬਾਗੜੀਆਂ ਦੀ ਚੈਂਪੀਅਨਸ਼ਿਪ, ਕਮਾਲ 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 ਸਿਰਾ। ਇਹ ਆ ਬਾਹੂ ਅਕਬਰਪੁਰ ਦੀ ਧਰਤੀ ਦਾ, ਇਹ ਆ ਸ਼ੀਲੂ ਮੇਰੇ ਵੀਰੋ। ਅਮਨ ਪੁਲਸੀਏ ਨੂੰ ਡੱਕਲਣ ਦੀ ਕੋਸ਼ਿਸ਼ ਕਰਦਾ ਹੋਇਆ, ਜੇ ਜੱਫਾ ਲੱਗਾ ਤਾੜੀਆਂ ਵੱਜੂ, ਤਾੜੀਆਂ ਵੱਜੂ, ਤਾੜੀਆਂ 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 ਮਾਰ ਦਿਓ।
ਸਵਾਦ ਆ ਗਿਆ। ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵੇਖੇ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਬੂਰੀਆ ਸੀਸਰ ਆ ਗਿਆ ਕਹਿੰਦੇ ਪਿਛਲੇ ਦਿਨੀ ਕਮਾਲਪੁਰ ਦੇ ਅਠੱਤਰਵੇਂ ਖੇਡ ਮੇਲੇ ਦਾ ਨਿਊ ਹਾਲੈਂਡ ਜੇਤੂ ਯੋਧਾ ਚੱਲਿਆ, ਅੱਜ ਵੀ ਨਿਊ ਹਾਲੈਂਡ ਹੈ। ਲੈ ਵੀ ਦੇਖਾਂਗੇ ਕੌਣ ਜਿੱਤਦਾ। ਉਧਰ ਦੇਖਦੇ ਵੀ ਪੁਆਇੰਟ ਜਿਹੜਾ ਬੂਰੀ ਆਪਣੀ ਖੇਡ ਕਲੱਬ ਦੇ ਹਿੱਸੇ ਇੱਕ ਨੰਬਰ ਦਾ ਵਾਧਾ ਕਰ ਗਿਆ। ਕੁਇਕ ਟਾਇਰ ਦਾ ਸੁੱਖਾ ਰੰਧਾਵਾ ਵੀ ਪੁੱਜਿਆ ਹੋਇਆ। ਇੱਕ ਤਰੀਕ ਕਪੂਰਥਲਾ ਦੇ ਕਬੱਡੀ ਕੱਪ ਲਈ ਸੱਦੇ ਪੱਤਰ ਦਿੱਤੇ ਜਾ ਰਹੇ ਹੈ। ਲੋ ਗੱਜੜ ਹੈ ਡੇਰੇ ਬਾਬੇ ਨਾਨਕ ਦੀ ਧਰਤੀ ਦਾ। ਅੱਜ ਦੇਖਾਂਗੇ ਵੀ ਇਸ ਸਮੇਂ ਹਰਿਆਣੇ ਵਾਲੇ ਉਹ ਨੰਬਰਾਂ ਵੱਲ ਝਾਤ ਮਾਰੀਏ। Not very big difference in this match. ਉਹ ਦੇਖੋ ਇਸ ਸਮੇਂ ਲੱਗਦਾ ਹੋਇਆ ਜਹਾਨ ਤਾੜੀ ਵਾਲੇ।
ਲਓ ਸਿਰਾ ਸਿਰਾ ਸਿਰਾ, ਇਹ ਆ ਮਕਲੌਡੇ ਵਾਲਾ ਵਿਕਾਸ। ਆਓ ਸਿਰੇ ਦਾ ਜੱਫਾ ਲਾ ਗਿਆ। ਇਹ ਕਬੱਡੀ ਪਾਉਣ ਅੰਕਿਤ ਲਾਠ ਨੇ ਕਬੱਡੀ ਪਾਤੀ ਆ। ਛਾਤਰ ਵਾਲਾ ਬਿੱਕਾ ਵੀ ਖਰਾ, ਅੰਕਿਤ ਲਾਠ ਵੀ ਖਰਾ। ਆਓ ਛਾਤਰ ਵਾਲੇ ਬਿੱਕੇ ਨੇ ਕਬੱਡੀ ਪਾਈ ਆ। ਸੋਹਣਾ ਸਰੀਰ, ਪਰ ਇਧਰਲੀ ਸਾਈਡ ਚਾਰ ਆ। ਆਓ ਸ਼ਿਕਾਰਾਂ ਦੀ ਧਰਤੀ ਦਾ ਕੁਲਦੀਪ, ਪੱਧਰੀ ਦਾ ਰਾਜਾ, ਪਰ ਇਧਰਲੀ ਸਾਈਡ ਛਾਤਰ ਦੀ ਧਰਤੀ ਦਾ ਬਿੱਕਾ ਬੱਲੇ ਬੱਲੇ ਕਰਾ ਗਿਆ। ਇਹ ਚੌਥਾ ਕੁਆਟਰ ਫਾਈਨਲ ਆ। ਇਸ ਤੋਂ ਬਾਅਦ ਲੜਕੀਆਂ ਦੀਆਂ ਟੀਮਾਂ ਦਾ ਮੈਚ ਕਰਵਾਇਆ ਜਾਊ, ਫਿਰ ਸੈਮੀ ਤੇ ਫਿਰ ਸੁਪਰ ਸੈਮੀ, ਸੁਪਰ ਫਾਈਨਲ ਹੋਊ ਫਿਰ। ਆਓ ਸਾਹਮਣੇ ਗੁੱਡਾ ਭਵੋਈ ਵਾਲਾ ਕਬੱਡੀ ਪਾਉਂਦਾ ਹੋਇਆ, ਟੱਕਰ ਧਾਕੜ ਆ ਮੇਰੇ ਵੀਰੋ। ਉਹ ਸਾਹਮਣੇ ਗੋਗੜੀਆਂ ਵਾਲਾ ਧਾਕੜ, ਮਨਦੀਪ ਧਾਕੜ ਗੋਗੜੀਆਂ ਵਾਲਾ, ਜਿਹਨੇ ਟਰਾਈ ਕੀਤੀ ਪਰ ਨੰਬਰ ਰੇਡਰ ਦਾ ਹੋ ਗਿਆ। ਲਓ ਵੱਡੇ ਬਾਈ ਆ ਪਾਈ ਕਬੱਡੀ ਅੰਕਿਤ ਲਾਠੀ।
ਲਓ ਇਸ ਸਮੇਂ ਉਧਰ ਝਾਤ ਮਾਰੀਏ ਸਕਰੀਨ ਤੇ ਵੀ ਇਕਿਆਸੀ ਹਜ਼ਾਰ ਗਿਣਤੀ ਹੋ ਗਈ ਤਿੰਨ ਸੌ ਪੈਂਹਠ ਦੇ ਉੱਪਰ ਮੇਰੇ ਵੀਰਿਓ। ਲੱਖ ਨੂੰ ਅੱਜ ਕ੍ਰਾਸ ਕਰੂ ਕਿ ਨਹੀਂ? ਮਨਜਿੰਦਰ ਸਿੰਘ ਹੈ ਰਮਦਾਸ ਵਾਲਾ, ਉਹ ਚੱਕੀ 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 ਕਰਕੇ ਦੁਨੀਆ ਜਾਣਦੀ ਹੈ ਬਾਗੜੀਆਂ ਵਾਲੇ ਤਾੜੀ ਵਾਲੇ। ਸਵਾਦ ਖੇਡ ਕਬੱਡੀ ਦਾ।
ਲਓ ਸ਼ੰਕਰ ਜਹਾਜ਼ ਨੇ ਕਬੱਡੀ।